ਮੋਦੀ ਦੀ ਸਰਕਾਰ ਹਾਏ ਹਾਏ, ਜ਼ਮੀਨਾਂ ਵੇਚਣ ਵਾਲੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਬਿਜਲੀ ਬੋਰਡ ਵੇਚਣ ਵਾਲੀ ਸਰਕਾਰ ਮੁਰਦਾਬਾਦ, ਕਰੋ ਸਿਆਪਾ ਹਾਏ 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 ਹਾਏ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ, ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ। ਮੰਗ ਮੰਗ ਕੇ ਦੇਖ ਲਿਆ, ਜ਼ੋਰ ਅਜ਼ਮਾ ਕੇ ਦੇਖਾਂਗੇ। ਮੰਗ ਮੰਗ ਕੇ ਦੇਖ ਲਿਆ, ਜ਼ੋਰ ਅਜ਼ਮਾ ਕੇ ਦੇਖਾਂਗੇ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਖੇਤੀ ਬਿੱਲ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਮੋਦੀ ਟਰੰਪ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਟਰੰਪ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਿਜਲੀ ਸੋਧ ਬਿੱਲ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਨਰੇਗਾ ਕਾਨੂੰਨ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਬੀਜ ਸੋਧ ਬਿੱਲ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਮੋਦੀ ਟਰੰਪ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਟਰੰਪ ਗੱਠਜੋੜ ਮੁਰਦਾਬਾਦ,
ਮੁਰਦਾਬਾਦ।
ਇਹ ਜੀ ਟਰੇਡ ਯੂਨੀਅਨਾਂ ਦੇ ਸੱਦੇ ਤੇ, ਕੌਮੀ ਟਰੇਡ ਜਿਹੜੀਆਂ ਯੂਨੀਅਨ ਜਥੇਬੰਦੀਆਂ ਦੇ ਸੱਦੇ ਦੇ ਉੱਤੇ ਅੱਜ ਦੇਸ਼ ਵਿਆਪੀ ਜਿਹੜੀ ਹੜਤਾਲ ਹੈ ਭਾਰਤ ਦੇ ਵਿੱਚ ਕੀਤੀ ਗਈ ਹੈ, ਉਹਦੇ ਸੰਬੰਧ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਤੇ ਕਿਸਾਨ ਸੰਯੁਕਤ ਕਿਸਾਨ ਮੋਰਚਾ ਸਾਂਝੇ ਤੌਰ ਦੇ ਉੱਤੇ ਇਸ ਦੀ ਹਮਾਇਤ ਦੇ ਵਿੱਚ ਅੱਜ ਜਿਹੜਾ ਰੋਸ ਪ੍ਰਦਰਸ਼ਨ ਲਈ ਪਹੁੰਚਿਆ। ਦੇਖੋ, ਹਰੇਕ ਡਿਪਾਰਟਮੈਂਟ ਦਾ ਆਪਦੇ ਆਪਦੇ ਪੱਧਰ ਤੇ ਇਹ ਹੈ ਪ੍ਰੋਗਰਾਮ ਜੀ, ਕਿਉਂਕਿ ਜਿਹੜੀਆਂ ਬਿਜਲੀ ਮੁ- ਮੁਲਾਜ਼ਮ ਨੇ ਉਹ ਜ਼ਿਆਦਾਤਰ ਆਪਦੇ ਗੇਟਾਂ ਤੇ ਰੈਲੀਆਂ ਕਰਨਗੇ, ਜਿਹੜੇ ਟੀਚਰ ਨੇ ਉਹ ਆਪਦੇ ਉਹਦੇ ਨਾਲ ਕਰਨਗੇ, ਜਿਹੜੀਆਂ ਰੋਡ ਵਿੱਚ ਬੱਸਾਂ ਨੇ ਜਾਂ ਜਾਣੀ ਉਹ ਬੈਂਕਾਂ ਵਾਲੇ ਨੇ, ਸਾਰਿਆਂ ਦਾ ਆਪਦੇ ਆਪਦੇ ਪੱਧਰ ਦਾ ਪ੍ਰੋਗਰਾਮ ਹੈ। ਪਰ ਸੰਯੁਕਤ ਮੋਰਚੇ ਦਾ ਇਹ ਪ੍ਰੋਗਰਾਮ ਹੈ ਧਰਨਿਆਂ ਦਾ, ਰੋਸ ਧਰਨਿਆਂ ਦਾ। ਅੱਜ ਉਸ ਰੋਸ ਧਰਨੇ ਵਜੋਂ ਅੱਜ ਐਕਸੀਅਨ ਦਫ਼ਤਰ ਨਾਭਾ ਬਿਜਲੀ ਬੋਰਡ ਦੇ ਅਸੀਂ ਜਿਹੜਾ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਧਰਨਾ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਕਰਾਂਗੇ। ਇਹ ਰੋਸ ਪ੍ਰਦਰਸ਼ਨ ਜਿਹੜੀਆਂ ਚਾਰ ਤਾਂ ਮੇਨ ਮੰਗਾਂ ਨੇ ਜੀ, ਬਿਜਲੀ ਬਿੱਲ ਦੋ ਹਜ਼ਾਰ ਪੱਚੀ, ਬੀਜ ਸੋਧ ਬਿੱਲ ਅਤੇ ਅ, ਜਿਹੜਾ ਲੇਬਰ ਐਕਟ ਕੋਡ ਚਾਰ ਬਣਾ ਤੇ ਉਹਦੇ ਵਿਰੋਧ ਦੇ ਵਿੱਚ, ਚੌਥਾ ਹੈਗਾ ਮਨਰੇਗਾ ਦੇ ਵਿੱਚ। ਇਹ ਜਿਹੜੀਆਂ ਮੰਗਾਂ ਨੂੰ ਲੈ ਕੇ ਪਹਿਲਾਂ ਚੱਲੇ ਹੋਏ ਆ, ਉਹਨਾਂ ਤੇ ਹੀ ਪ੍ਰਦਰਸ਼ਨ ਜਾਰੀ ਹੈ। ਔਰ ਇੱਕ ਇਹ ਹੈ ਕਿ ਕਿਸਾਨ ਜਥੇਬੰਦੀਆਂ, ਜਿਹੜਾ ਅਮਰੀਕਾ ਦੀ ਟਰੰਪ ਤੇ ਮੋਦੀ ਸਰਕਾਰ ਦੀ ਡੀਲ ਹੋਈ ਹੈ ਹੁਣ ਅ, ਖੇਤੀਬਾੜੀ ਦੇ ਉਹਦੇ ਦੇ ਉੱਤੇ, ਅੱਜ ਮੋਦੀ ਦਾ ਤੇ ਟਰੰਪ ਦਾ ਪੁਤਲਾ ਵੀ ਫੂਕਿਆ ਜਾਊ ਔਰ ਉਹਦਾ ਵਿਰੋਧ ਹੈ ਜਿਹੜਾ ਅਸੀਂ ਲਗਾਤਾਰ ਕਰ ਰਹੇ ਹਾਂ ਕਿ ਕਿਸਾਨੀ ਹੈ ਜਿਹੜੀ ਲਈ ਮੰਡੀ ਖੋਲ੍ਹਤੀ। ਔਰ ਉਹਦੇ ਅਗਲੀ ਗੱਲ ਇਹ ਆ ਰਹੀ ਹੈ ਕਿ ਹਜੇ ਤੱਕ ਭਾਰਤ ਸਰਕਾਰ ਜਾਂ ਪ੍ਰਧਾ- ਭਾਰਤ ਦਾ ਪ੍ਰਧਾਨ ਮੰਤਰੀ ਜਾਂ ਖੇਤੀ ਮੰਤਰੀ ਇਹ ਕਹਿਣ ਲਈ ਤਿਆਰ ਨਹੀਂ ਹੈਗਾ ਕਿ ਡੀਲ ਕੀ ਹੋਈ ਹੈ। ਉਹਦੇ 'ਚ ਇਹ ਹੈ ਕਿ ਸਿੱਧੇ ਦਾ ਸਿੱਧਾ ਜੋ ਆ ਰਿਹਾ ਕਿ ਜੇਕਰ ਉਹ ਜੀ ਐਮ ਫਸਲਾਂ ਜਿਹੜੀਆਂ ਬਾਹਰਲੀਆਂ ਕੰਪਨੀਆਂ ਦੀਆਂ ਫਸਲਾਂ ਨੇ, ਕਿਉਂਕਿ ਉੱਥੇ ਦਾ ਕਿਸਾਨ ਹੈ ਜਿਹੜਾ ਉਹ ਸੌ ਏਕੜ ਵਾਲਾ, ਪੰਜਾਬ ਦਾ ਕਿਸਾਨ ਹੈ ਜਿਹੜਾ ਉਹ ਸਾਢੇ ਤਿੰਨ ਏਕੜ ਵਾਲਾ, ਇਹਨਾਂ ਦਾ ਕੰਪੀਟੀਸ਼ਨ ਸਰਕਾਰ ਨੇ ਕਰਾਤਾ, ਕਿਉਂਕਿ ਪੰਜਾਬ ਦਾ ਕਿਸਾਨ ਹੈ ਜਿਹੜਾ ਉਹ ਕੰਪੀਟੀਸ਼ਨ 'ਚ ਨਹੀਂ ਜਾ ਸਕਦਾ, ਕਿਉਂਕਿ ਇੱਕ ਹਜ਼ਾਰ ਵਾਲੇ ਦੇ ਆਪਣੀਆਂ ਫੈਸਿਲਿਟੀਆਂ ਨੇ, ਸਾਢੇ ਤਿੰਨ ਏਕੜ ਵਾਲੇ ਦੀਆਂ ਆਪਦੀਆਂ ਨੇ। ਇਸ ਲਈ ਅਸੀਂ ਇਸ ਦੀ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ ਔਰ ਨਾਲ ਦੀ ਨਾਲ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਰਕਾਰ ਸਹੀ ਅਰਥਾਂ 'ਚ ਲੋਕਾਂ ਦੀ ਚੁਣੀ ਹੋਈ ਸਰਕਾਰ ਕਿਉਂ ਨਹੀਂ ਦੱਸਦੀ ਕਿ ਲੋਕ ਲੋਕਾਂ ਦੇ ਹੱਕ 'ਚ ਫੈਸਲਾ ਹੈ ਜਾਂ ਵਿਰੋਧ 'ਚ ਫੈਸਲਾ।
ਅੱਜ ਜਿਹੜੀ ਮਤਲਬ ਕਿ ਬਾਰਾਂ ਫਰਵਰੀ ਜਿਹੜੀ ਹੜਤਾਲ ਆ ਗਈ, ਜਿਹੜੇ ਟ੍ਰੇਡ ਜਥੇਬੰਦੀਆਂ ਵੱਲੋਂ ਸਾਰੇ ਭਾਰਤ ਦੇ ਵਿੱਚ ਕੀਤੀ ਜਾ ਰਹੀ ਹੈਗੀ, ਇਹਦੇ ਵਿੱਚ ਮਜ਼ਦੂਰ, ਮੁਲਾਜ਼ਮ, ਕਿਸਾਨ, ਜਿੰਨੇ ਵੀ ਕਿਰਤੀ ਲੋਕ ਨੇ, ਚਾਹੇ ਮਨ- ਮਨਰੇਗਾ ਕਾਮੇ ਨੇ, ਸਾਰੇ ਹਿੱਸਾ ਲੈ ਰਹੇ ਨੇਗੇ। ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਜਿਹੜੀ ਸਾਡੀ ਮੋਦੀ ਸਰਕਾਰ ਆ ਗਈ, ਸਾਡੀ ਭਾਰਤ ਸਰਕਾਰ ਆ ਗਈ, ਉਹ ਮਤਲਬ ਕਿ ਸਾਡੇ ਇੰਡੀਆ ਜਿੰਨੇ ਵੀ ਸਾਧਨ ਨੇਗੇ, ਚਾਹੇ ਕਿਸਾਨੀ ਆ, ਚਾਹੇ ਸਾਡੇ ਆਹ ਪ੍ਰਾਈਵੇਟ ਸੈਕਟਰ ਨੇਗੇ, ਚਾਹੇ ਸਰਕਾਰੀ ਅਦਾਰੇ ਨੇ, ਉਹਨਾਂ ਨੂੰ ਵੇਚਣ ਤੇ ਲੱਗੀ ਹੋਈ ਹੈਗੀ। ਜਿਵੇਂ ਆਪਾਂ ਲੇਬਰ ਕਾਨੂੰਨਾਂ ਦੀ ਗੱਲ ਕਰ ਲਈਏ, ਪਹਿਲਾਂ ਬਹੁਤ ਮਤਲਬ ਕਿ ਜਿਹੜੇ ਪ- ਮਜ਼ਦੂਰ ਪੱਖੀ ਕਾਨੂੰਨ ਹੁੰਦੇ ਸੀ, ਉਹਦੇ ਵਿੱਚ ਉਹਨਾਂ ਨੇ ਚਾਰ ਲੇਬਰ ਕਾਨੂੰਨ ਕੋਡ ਬਣਾ ਦਿੱਤੇ ਨੇਗੇ। ਮਨਰੇਗਾ ਸਕੀਮ ਉਹ ਖਤਮ ਕਰ ਦਿੱਤੀ ਗਈ ਹੈਗੀ। ਕਿਸਾਨੀ ਜਿਹੜਾ ਬਿੱਲ ਆਪਾਂ ਨੇ ਪਹਿਲਾਂ ਮਤਲਬ ਕਿ ਦਿੱਲੀ ਦੇ ਵਿੱਚ ਧਰਨੇ ਲਾ ਕੇ ਰੱਖੇ ਨੇਗੇ, ਉਦੋਂ ਕਿਸਾਨਾਂ ਨੇ ਲੜਾਈ ਲੜ ਕੇ ਜਿਹੜੇ ਉਹ ਬਿੱਲ ਮਤਲਬ ਕਿ ਰੱਦ ਕਰਵਾਏ ਸੀਗੇ। ਹੁਣ ਉਹਨਾਂ ਨੇ ਇੱਕ ਨਵਾਂ ਰਾਹ ਲੱਭ ਲਿਆ, ਜਿਹੜਾ ਅਮਰੀਕਾ ਦੇ ਟਰੰਪ ਨਾਲ ਸਮਝੌਤਾ ਕੀਤਾ ਗਾ ਜਿਹੜੀ ਮੋਦੀ ਸਰਕਾਰ ਨੇ ਅਮਰੀਕਾ ਦੀ ਸਰਕਾਰ ਨਾਲ। ਉਹਨਾਂ ਨੇ ਇਹ ਸਮਝੌਤਾ ਕੀਤਾ ਵੀ ਜਿ- ਜਿੰਨਾ ਵੀ ਮਤਲਬ ਕਿਹੜਾ ਅਮਰੀਕਾ ਦਾ ਜਿੰਨਾ ਵੀ ਕਹਿ ਸਕਦੇ ਹਾਂ ਵੀ ਉੱਥੋਂ ਦੀ ਵਾਧੂ ਕੋਈ ਫਸਲ ਹੈ ਜਾਂ ਕੋਈ ਦੁੱਧ ਹੈ ਜਾਂ ਕੋਈ ਫਲ ਨੇਗੇ, ਉਹ ਸਿੱਧੇ ਰੂਪ ਦੇ ਵਿੱਚ ਇੱਥੋਂ ਜ਼ੀਰੋ ਜਿਹੜਾ ਉਹਨਾਂ ਨੂੰ ਮਤਲਬ ਕਿ ਕੋਈ ਟੈਕਸ ਨਹੀਂ ਲੱਗੂਗਾ, ਇੱਥੇ ਆ ਕੇ ਵੇਚ ਸਕਦੇ ਨੇ। ਮੇਰਾ ਕਹਿਣ ਦਾ ਭਾਵ ਹੈ ਜਿਹੜਾ ਅਮਰੀਕਾ ਦਾ ਗੋਹਾ ਕੂੜਾ ਵੀ ਹੈ, ਉਹ ਵੀ ਮਤਲਬ ਕਿ ਇੱਥੇ ਉਹ ਵੇਚ ਸਕਦੇ ਨੇਗੇ।
ਮੁਲਾਜ਼ਮਾਂ ਨੂੰ ਕੀ
ਮੁਲਾਜ਼ਮਾਂ ਨੂੰ ਦੇਖੋ ਜੀ, ਮੁਲਾਜ਼ਮ ਜਿਹੜੇ ਅੱਜ ਅਸੀਂ ਮ- ਇੱਥੇ ਅੱਜ ਰੋਸ ਪ੍ਰਦਰਸ਼ਨ ਕਰ ਰਹੇ ਹਾਂਗੇ, ਜਿਹੜੇ ਸਾਡੀ ਆਹ ਮੋਦੀ ਸਰਕਾਰ ਹੈ ਉਹ ਦੋ ਹਜ਼ਾਰ ਪੱਚੀ ਬਿਜਲੀ ਸੋਧ ਬਿੱਲ ਲੈ ਕੇ ਆ ਰਹੀ ਹੈਗੀ, ਜਿਹਦਾ ਅਸੀਂ ਮਤਲਬ ਕਿ ਵਿਰੋਧ ਕਰਦੇ ਹਾਂ। ਉਹ ਬਿੱਲ ਇੰਨਾ ਮਾੜਾ ਗਾ ਵੀ ਜਿਹੜੇ ਅੱਜ ਲੋਕ ਚਾਹੇ ਉਹ ਫ੍ਰੀ ਬਿਜਲੀ ਦੇ ਰੂਪ 'ਚ ਆਨੰਦ ਮਾਣ ਰਹੇ ਨੇਗੇ ਜਾਂ ਘੱਟ ਯੂਨਿਟਾਂ ਦੇ ਵਿੱਚ ਜਾਂ ਘੱਟ ਰੇਟ ਦੇ ਵਿੱਚ ਬਿਜਲੀ ਮਿਲ ਰਹੀ ਆ, ਉਹ ਸਾਰੀਆਂ ਜਿਹੜੀਆਂ ਗੱਲਾਂ ਨੇਗੀਆਂ ਬਸ ਉਹ ਗੱਲ ਬਾਹਰ ਹੋ ਜਾਣੀ ਹੈ। ਜੇ ਉਹ ਪ੍ਰਾਈਵੇਟ ਬਿੱਲ ਆ ਵੀ ਪਾਸ ਹੋ ਜਾਂਦਾ ਗਾ, ਜੇ ਅੱਜ ਅਸੀਂ ਆਪਦੇ ਘਰਾਂ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ ਨੇਗੀਆਂ, ਸਾਨੂੰ ਉਹਦੇ ਵਾਸਤੇ ਵੀ ਅਲੱਗ ਮੀਟਰ ਲਵਾਉਣਾ ਪਊਗਾ, ਠੀਕ ਹੈ। ਇੰਨਾ ਮਤਲਬ ਕਿ ਜਿਹੜੇ ਚਿੱਪ ਵਾਲੇ ਮੀਟਰ ਨੇਗੇ ਉਹ ਲੱਗ ਜਾਣੇ ਨੇਗੇ, ਜਦੋਂ ਮਤਲਬ ਕਿ ਉਹਦੇ ਵਿੱਚੋਂ ਪੈਸੇ ਖਤਮ ਹੋ ਜਾਇਆ ਕਰਨਗੇ ਤਾਂ ਲਾਈਟ ਬੰਦ ਹੋ ਜਾਇਆ ਕਰੂਗੀ। ਇਸ ਤਰ੍ਹਾਂ ਦੇ ਜਿਹੜੇ ਲੋਕ ਮਾਰੂ ਨੀਤੀਆਂ ਜਿਹੜੀਆਂ ਸਰਕਾਰ ਲਾਗੂ ਕਰ ਰਹੀ ਹੈਗੀ, ਇਸ ਕਰਕੇ ਅੱਜ ਸਾ- ਅਸੀਂ ਸਾਰੇ ਮਤਲਬ ਕਿ ਮੁਲਾਜ਼ਮ, ਮਜ਼ਦੂਰ, ਕਿਸਾਨ ਇਕੱਠੇ ਹੋ ਕੇ ਨਾਭਾ ਡਿਵੀਜ਼ਨ 'ਚ ਧਰਨਾ ਦੇ ਰਹੇ ਹਾਂਗੇ, ਮੋਦੀ ਤੇ ਟਰੰਪ ਦਾ ਪੁਤਲਾ ਹੀ ਫੂਕਾਂਗੇ। ਜਦੋਂ ਤੱਕ ਇਹ ਬਿੱਲ ਮਤਲਬ ਕਿ ਰੱਦ ਨਹੀਂ ਹੁੰਦੇ ਜਾਂ ਸਾਡੇ ਨਾਲ ਕੋਈ ਬਹਿ ਕੇ ਗੱਲ ਨਹੀਂ ਕਰਦੇ ਕਿਸਾਨ ਜਥੇਬੰਦੀਆਂ ਨਾਲ, ਜਿਹੜੀ ਸਾਡੀ ਉਹ ਲੜਾਈ ਜਾਰੀ ਰਹੂਗੀ।
ਹੈਗਾ ਇਹ ਨੁਕਸਾਨ।
ਕਿਉਂਕਿ ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਨਾਭਾ ਦਾ ਜਨਰਲ ਸਕੱਤਰ ਜਸਵਿੰਦਰ ਸਿੰਘ ਸਾਲੂਵਾਲ। ਕਿਉਂਕਿ ਜਿਹੜੀ ਅੱਜ ਇਹ ਬਾਰਾਂ ਫਰਵਰੀ ਦੀ ਟ੍ਰੇਡਰ ਯੂਨੀਅਨ ਦੇ ਨਾਲ ਉਹਨਾਂ ਦੀ ਹਮਾਇਤ ਦੇ ਵਿੱਚ ਐਸਕੇਐਮ ਪੂਰੇ ਹਿੰਦੁਸਤਾਨ ਦੇ ਵਿੱਚ ਸਟ੍ਰਾਈਕ ਕਰ ਰਹੀ ਹੈ, ਹੜਤਾਲ ਕਰ ਰਹੀ ਆ, ਕਿਉਂਕਿ ਜਿਹੜਾ ਹੁਣ ਪਿੱਛੇ ਜੇ ਮੋਦੀ ਨੇ ਸਮਝੌਤਾ ਕੀਤਾ ਟਰੰਪ ਦੇ ਨਾਲ, ਉਹ ਬਹੁਤ ਹੀ ਘਾਤਕ ਸਮਝੌਤਾ। ਉਹਦੇ ਵਿੱਚ ਕਿਸਾਨੀ, ਮਜ਼ਦੂਰੀ, ਹਰੇਕ ਵਰਗ ਉਹ 'ਚ ਪ੍ਰਭਾਵਿਤ ਹੋਣਾ, ਕਿਉਂਕਿ ਜਿਹੜਾ ਉੱਧਰੋਂ ਸਮਾਨ ਆਉਣਾ, ਉੱਧਰੋਂ ਕਿਸਾਨਾਂ ਦੀਆਂ ਜਿਹੜੀ ਫਸਲਾਂ ਨੇ ਉੱਧਰੋਂ ਆਉਣਾ, ਉਹ ਫ੍ਰੀ, ਯਾਨੀ ਕਿ ਜ਼ੀਰੋ ਪਰਸੈਂਟ ਟੈਕਸ ਆ, ਅਤੇ ਜਿਹੜੀ ਕੋਈ ਇੱਧਰੋਂ ਆਈਟਮ ਜਾਣੀ ਆ ਆਪਣੀ ਇੰਡੀਆ ਦੇ ਵਿੱਚੋਂ, ਉੱਧਰ ਅਠਾਰਾਂ ਪਰਸੈਂਟ ਲੱਗਣਾ। ਲੇਕਿਨ ਜਿਹੜੀ ਉੱਧਰੋਂ ਸਾਰੀਆਂ ਆਈਟਮ ਆਉਣਗੀਆਂ, ਉਹਦੇ ਵਿੱਚ ਆ ਕੇ ਪੂਰਾ ਖੇਤੀਬਾੜੀ ਜਿਹੜਾ ਮਹਿਕਮਾ ਆਪਣਾ ਕਿਸਾਨੀ, ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਣਾ, ਅਤੇ ਆਉਣ ਵਾਲੇ ਜਿਹੜੇ ਨਾਲ ਦੇ ਲੋਕ ਨੇ, ਜਿਵੇਂ ਮਜ਼ਦੂਰ ਨੇ, ਹੋਰ ਗਰੀਬ ਕਿਸਾਨ ਨੇ, ਉਹ ਸਾਰੇ ਟੋਟਲੀ ਪ੍ਰਭਾਵਿਤ ਹੋਣਗੇ। ਅਸੀਂ ਜਿਹੜਾ ਇਹ ਸਮਝੌਤਾ ਮੋਦੀ ਨੇ ਕੀਤਾ, ਉਹਦੇ ਵਿਰੋਧ ਦੇ ਵਿੱਚ ਅੱਜ ਬਾਰਾਂ ਫਰਵਰੀ ਦੋ ਹਜ਼ਾਰ ਛੱਬੀ ਨੂੰ ਟ੍ਰੇਡ ਯੂਨੀਅਨ ਦੇ ਨਾਲ ਰਲ ਕੇ, ਉਹਨਾਂ ਦੀ ਸਹਿਯੋਗ ਦੇ ਉਹਨਾਂ ਨੂੰ ਸਹਿਯੋਗ ਕਰਦੇ ਹੋਏ ਐਸਕੇਐਮ ਦੇ ਤਹਿਤ ਅਸੀਂ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਬੰਦ ਦਾ ਸੱਦਾ ਦਿੱਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਨੂੰ ਕੋਈ ਹੋਰ ਵੀ ਆਪਣੀ ਜਥੇਬੰਦੀਆਂ ਵੱਲੋਂ ਜਾਂ ਟ੍ਰੇਡ ਜਥੇਬੰਦੀਆਂ ਵੱਲੋਂ ਕੋਈ ਮੌਕਾ ਮਿਲੂਗਾ, ਸੰਘਰਸ਼ ਨੂੰ ਬਹੁਤ ਤਿੱਖਾ ਕਰਾਂਗੇ।